ਧਰਤੀ ਮਾਂ ਨੂੰ ਮੱਥਾ ਟੇਕੀਏ, ਓ ਧਰਤੀ ਮਾਂ ਨੂੰ ਮੱਥਾ ਟੇਕੀਏ, ਸਾਜ਼ਾਂ ਨੂੰ ਹੱਥ ਲਾਈਏ, ਬਈ ਚਾਰ ਚਫੇਰੇ ਖੜੇ ਲੋਕ, ਚਫੇਰੇ ਖੜੇ ਲੋਕ ਜੋ ਸਾਨੂੰ ਫਤਿਹ ਬੁਲਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਪੁਰਾਣਾ ਸਭਿਆਚਾਰ ਪ੍ਰੋਗ੍ਰਾਮ ਜਿਹੜਾ ਉਹ ਵਿਖਾਵਾਂਗੇ। ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਓ ਆਪਾਂ ਪ੍ਰੋਗਰਾਮ ਵੇਖੀਏ।
ਗਿਆਨ ਤੇਰਾ ਵਿੱਚ ਕਰਮ ਨਾ ਜਾਣਾ, ਦਾਤਾ ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਮੇਰਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਮੇਰਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਅੰਕਲ, ਇੱਕ ਛੋਟੀ ਜਿਹੀ ਰਿਕਵੈਸਟ ਆ, ਮੁੰਡੇ ਦੀ ਮੰਮਾ ਜੀ ਨੂੰ ਆਵਾਜ਼ ਮਾਰੋ, ਤੇਲ ਚੋਂ।
ਮੰਮੀ ਜੀ ਜਾਂ ਡੈਡੀ ਜੀ ਆਉਣ ਜੀ।
ਮਾਤਾ ਜੀ ਚਾਹੁੰਦੇ ਨੇ।
ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਓਏ ਆਵੀਂ ਬਾਬਾ ਨਾਨਕਾ, ਨਾ ਜਾਵੀਂ ਬਾਬਾ ਨਾਨਕਾ।
ਓਏ ਆਵੀਂ ਬਾਬਾ ਨਾਨਕਾ, ਨਾ ਜਾਵੀਂ ਬਾਬਾ ਨਾਨਕਾ।
ਓਏ ਆਵੀਂ ਬਾਬਾ ਨਾਨਕਾ, ਨਾ ਜਾਵੀਂ ਬਾਬਾ ਨਾਨਕਾ। ਤੇ ਸਭ ਤੋਂ ਪਹਿਲਾਂ ਕਿ ਸਾਡੇ ਬਾਬਾ ਮਰਵਈ ਗਿੱਧਾ ਗਰੁੱਪ ਵੱਲੋਂ ਲੜਕਾ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ, ਕਿ ਲੜਕੇ ਦੇ ਫਾਦਰ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ, ਕਿ ਲੜਕੀ ਦੀ ਮੰਮਾ ਜੀ ਨੂੰ ਬਹੁਤ ਬਹੁਤ ਵਧਾਈਆਂ, ਕਿ ਇਸ ਪਰਮਾਤਮਾ ਦਾ ਨਾਮ ਲੈ ਕੇ ਕਿ ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾ।
ਹੈਲੋ, ਸਤਨਾਮ ਸ੍ਰੀ ਵਾਹਿਗੁਰੂ ਨਾਮ ਧਿਆਈਏ। ਜਦ ਕੋਈ ਵੀ ਕਾਜ ਰਚਾਈਏ, ਪਹਿਲਾਂ ਸਤਿਗੁਰ ਦਾ ਨਾਮ ਧਿਆਈਏ, ਵਾਹਿਗੁਰੂ ਦਾ ਨਾਮ ਧਿਆਈਏ।
ਬਾਬਰ ਦੇ ਦਰਬਾਰ।
ਬਾਬਰ ਦੇ
ਬਾਬੇ ਕੋਲ ਪਰਦੇ ਪਾਇਆ, ਬਾਬੇ ਨੂੰ ਆਪ ਪੜਾਇਆ।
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 ਫੱਟੀ ਤੇ, ਫੱਟੀ ਤੇ, ਫੱਟੀ ਤੇ ਲਿਖਿਆ
ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ। ਇੱਕ ਮਸਤਾਨਾ ਜੋਗੀ, ਤੱਕਿਆ ਮੈਂ ਬਾਬਰ ਦੇ ਦਰਬਾਰ। ਇੱਕ
ਮਸਤਾਨਾ ਜੋਗੀ। ਵੱਜਦੇ ਜਦ ਅਨਹਦ ਵਾਜੇ, ਲੱਗੇ ਜਦ ਨੌ ਦਰਵਾਜ਼ੇ।
ਵੱਜਦੇ ਜਦ ਅਨਹਦ ਵਾਜੇ, ਲੱਗੇ ਤੇਰੇ ਨੌ ਦਰਵਾਜ਼ੇ।
ਵੱਜਦੇ ਜਦ ਅਨਹਦ ਵਾਜੇ, ਲੱਗੇ ਫਿਰ ਨੌ ਦਰਵਾਜ਼ੇ।
ਵੱਜਦੇ ਅਨਹਦ ਵਾਜੇ, ਲੱਗੇ ਤੇਰੇ ਨੌ ਦਰਵਾਜ਼ੇ।
ਸੁਣਿਆ ਫਿਰ, ਸੁਣਿਆ ਫਿਰ ਸੁਣਿਆ ਦਸਮ ਦਵਾਰ।
ਇੱਕ ਮਸਤਾਨਾ ਜੋਗੀ
ਛਕਿਆ ਮੈਂ ਬਾਬਰ ਦੇ ਦਰਬਾਰ।
ਮਸਤਾਨਾ ਜੋਗੀ ਛਕਿਆ ਮੈਂ ਬਾਬਰ ਦੇ ਦਰਬਾਰ। ਮਸਤਾਨਾ ਜੋਗੀ ਛਕਿਆ ਮੈਂ ਬਾਬਰ ਦੇ ਦਰਬਾਰ। ਮਸਤਾਨਾ ਜੋਗੀ।